ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ। ਜੋ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀਆਂ ਨੂੰ ਯਾਦ ਕਰਦਾ ਹੈ ਜਾਂ ਚੁਪਹਿਰਾ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਹਾਜ਼ਰੀਆਂ ਭਰਦੇ ਨੇ, ਉਹਨਾਂ ਦੀਆਂ ਝੋਲੀਆਂ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਭਰ ਦਿੰਦੇ ਨੇ। ਬਿਨਾਂ ਮੰਗਿਆਂ ਹੀ ਮੁਰਾਦਾਂ ਹੀ ਮੁਰਾਦਾਂ ਬਾਬਾ ਦੀਪ ਸਿੰਘ ਜੀ ਬਖਸ਼ ਦਿੰਦੇ ਨੇ। ਸੰਗਤ ਜੀ, ਜਿਵੇਂ ਬਾਣੀ ਦਾ ਫੁਰਮਾਨ ਹੈ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਹੇ ਸੱਚੇ ਸਾਹਿਬ, ਤੇਰੇ ਘਰ ਵਿੱਚ ਕੀ ਨਹੀਂ ਹੈ? ਭਾਵ ਕਿਸੇ ਪਦਾਰਥ ਦੀ, ਕਿਸੇ ਵਸਤੂ ਦੀ ਕਮੀ ਨਹੀਂ ਹੈ। ਸਾਹਿਬ ਦੇ ਖਜ਼ਾਨੇ ਭੰਡਾਰਾਂ ਦੇ ਨਾਲ ਭਰੇ ਪਏ ਨੇ। ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀਆਂ ਨੂੰ ਜੋ ਪਿਆਰ ਦੇ ਨਾਲ, ਭਰੋਸੇ ਦੇ ਨਾਲ ਧਿਆਉਂਦਾ ਹੈ, ਯਾਦ ਕਰਦਾ ਹੈ, ਛਿਨ ਛਿਨ ਹਿਰਦੇ ਦੇ ਵਿੱਚ ਵਸਾ ਕੇ ਰੱਖਦਾ ਹੈ, ਉਹਦੀਆਂ ਸਾਰੀਆਂ ਮੁਰਾਦਾਂ, ਇੱਛਾਵਾਂ ਸ਼ਹੀਦ ਬਾਬਾ ਦੀਪ ਸਿੰਘ ਜੀ ਪੂਰੀਆਂ ਕਰ ਦਿੰਦੇ ਨੇ। ਗੁਰੂ ਰਾਮਦਾਸ ਸਾਹਿਬ ਉਸ ਉੱਪਰ ਤਰੁੱਠ ਪੈਂਦੇ ਨੇ। ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵਈ। ਉਹਦੇ ਘਰ ਵਿੱਚ ਹੈ ਹਰ ਇੱਕ ਵਸਤੂ, ਹਰ ਇੱਕ ਪਦਾਰਥ, ਦੁਨੀਆ ਦੀ ਹਰ ਇੱਕ ਖੁਆਇਸ਼ ਉਹਦੇ ਘਰ ਦੇ ਵਿੱਚ ਹੈ, ਪਰ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ, ਉਹਨਾਂ ਨੂੰ ਮਿਲਦੀ ਹੈ ਜਿਸ ਨੂੰ ਉਹ ਆਪ ਦੇਣਾ ਚਾਹੇ, ਜਿਸ ਉੱਪਰ ਆਪ ਤਰੁੱਠ ਪਵੇ, ਜਿਹਦੇ ਉੱਪਰ ਆਪ ਨਿਹਾਲ ਹੋ ਜਾਵੇ। ਭਾਵ ਜੋ ਸ਼ਹੀਦਾਂ ਸਿੰਘਾਂ ਨੂੰ ਮਨਾ ਲੈਂਦੇ ਨੇ, ਧਿਆ ਲੈਂਦੇ ਨੇ, ਸਿਫਤ ਸਲਾਹ ਕਰਦੇ ਨੇ, ਫਿਰ ਉਹਨਾਂ ਦੀਆਂ ਝੋਲੀਆਂ ਸ਼ਹੀਦ ਸਿੰਘ ਖਜ਼ਾਨਿਆਂ ਦੇ ਨਾਲ ਭਰ ਦਿੰਦੇ ਨੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵਈ। ਸਦਾ ਹਮੇਸ਼ਾ ਇੱਕ ਕੰਮ ਕਰਿਆ ਕਰ, ਉਹਨਾਂ ਦੀ ਸਿਫਤ ਸਲਾਹ ਮਨ ਦੇ ਵਿੱਚ ਵਸਾ ਕੇ ਰੱਖਿਆ ਕਰ, ਸ਼ਹੀਦਾਂ ਸਿੰਘਾਂ ਨੂੰ ਧਿਆਇਆ ਕਰ, ਇਬਾਦਤ ਕਰਿਆ ਕਰ। ਜਿਵੇਂ ਸੰਗਤਾਂ ਦੇ ਵਿੱਚੋਂ ਕਈ ਗੁਰੂ ਕੇ ਪਿਆਰਿਆਂ ਨੇ ਦੱਸਿਆ ਕਿ ਹਰ ਐਤਵਾਰ ਅਸੀਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦੇ ਹਾਂ, ਹਰ ਐਤਵਾਰ ਨੂੰ ਹਾਜ਼ਰੀ ਲਗਾਉਂਦੇ ਹਾਂ ਬੜੇ ਪਿਆਰ ਦੇ ਨਾਲ। ਉਹ ਚੁਪਹਿਰਾ ਸਾਹਿਬ ਦਾ ਪਾਠ ਸੁਣਨ ਤੋਂ ਬਾਅਦ, ਪੂਰੀ ਹਾਜ਼ਰੀ ਭਰਨ ਤੋਂ ਬਾਅਦ ਨਾ, ਬੜੇ ਪਿਆਰ ਦੇ ਨਾਲ ਫਿਰ ਉਹ ਪ੍ਰਸ਼ਾਦਾ ਬਣਾਉਂਦੇ, ਜਿੱਥੇ ਬਾਣੀ ਦੇ ਨਾਲ ਬਾਣੀ ਨੂੰ ਸੁਣ ਕੇ ਹਿਰਦਾ ਤ੍ਰਿਪਤ ਹੋਇਆ, ਨਦਰੋਂ ਨਦਰ ਨਿਹਾਲ ਹੋਏ, ਬਾਬਾ ਦੀਪ ਸਿੰਘ ਜੀਆਂ ਦੀ ਵਡਿਆਈ, ਉਹਨਾਂ ਦਾ ਮਿਹਰ ਭਰਿਆ ਹੱਥ, ਮਿਹਰ ਭਰੀ ਅਸੀਸ ਪ੍ਰਾਪਤ ਕੀਤੀ। ਉੱਥੇ ਫਿਰ ਬਾਣੀ ਸੁਣਨ ਤੋਂ ਬਾਅਦ ਗੁਰੂ ਕੇ ਪਿਆਰਿਆਂ ਦੀ ਦੱਸਣ ਦੀ ਗੱਲ ਹੈ ਜੀ। ਫਿਰ ਉਹ ਪਰਿਵਾਰ ਖੁਸ਼ ਹੋ ਕੇ ਨਾ ਜੀ, ਜਦੋਂ ਚੌਪਹਿਰਾ ਸਾਹਿਬ ਦਾ ਪਾਠ ਪੂਰਾ ਉਹਨਾਂ ਨੇ ਸੁਣਨਾ, ਚੌਪਹਿਰਾ ਸਾਹਿਬ ਦੇ ਪਾਠ ਵਿੱਚ ਪੂਰੀ ਹਾਜ਼ਰੀ ਭਰਨੀ, ਫਿਰ ਉਹ ਪਾਠ ਸੁਣਨ ਤੋਂ ਬਾਅਦ ਆਪਣੇ ਹੱਥਾਂ ਦੇ ਨਾਲ ਪ੍ਰਸ਼ਾਦਾ ਜਲ ਪਾਣੀ ਤਿਆਰ ਕਰਦੇ ਨੇ। ਉਹ ਜਲ ਪਾਣੀ ਤਿਆਰ ਕਰਕੇ ਫਿਰ ਗਰੀਬਾਂ ਦੇ ਵਿੱਚ, ਲੋੜਵੰਦਾਂ ਦੇ ਵਿੱਚ ਜਾ ਕੇ ਸ਼ਾਮ ਨੂੰ ਵਰਤਾਉਣਾ। ਚੌਪਹਿਰਾ ਸਾਹਿਬ ਦੇ ਵਿੱਚ ਪਹਿਲਾਂ ਹਾਜ਼ਰੀ ਭਰਨੀ, ਚੌਪਹਿਰਾ ਸਾਹਿਬ ਦਾ ਪਾਠ ਬੜੇ ਪ੍ਰੇਮ ਤੇ ਸਤਿਕਾਰ ਦੇ ਨਾਲ ਸੁਣਨਾ, ਸਰਵਣ ਕਰਨਾ, ਫਿਰ ਉਸ ਤੋਂ ਬਾਅਦ ਘਰ ਜਾ ਕੇ ਪ੍ਰਸ਼ਾਦਾ ਪਾਣੀ ਬਣਾਉਣਾ, ਗਰੀਬਾਂ ਦੇ ਵਿੱਚ ਵਰਤਾ ਦੇਣਾ। ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀਆਂ ਦੀ ਉਹ ਪਰਿਵਾਰ ਵਡਿਆਈ ਵੀ ਹਾਸਲ ਕਰਦਾ ਹੈ ਤੇ ਉਹਨਾਂ ਦੇ ਮੂੰਹ ਦੇ ਵਿੱਚ ਰਿਜ਼ਕ ਵੀ ਪਾਉਂਦਾ ਹੈ, ਜਿਨ੍ਹਾਂ ਨੂੰ ਦੋ ਪਲ ਪ੍ਰਸ਼ਾਦਾ ਪਾਣੀ ਨਹੀਂ ਜੁੜਦਾ। ਵੇਖੋ, ਸ਼ਹੀਦ ਸਿੰਘ ਨਦਰੋਂ ਨਦਰ ਨਿਹਾਲ ਕਰ ਦਿੰਦੇ ਨੇ, ਜੋ ਸ਼ਹੀਦਾਂ ਸਿੰਘਾਂ ਦੇ ਉੱਪਰ ਵਿਸ਼ਵਾਸ ਕਰਦੇ ਨੇ, ਸ਼ਹੀਦਾਂ ਸਿੰਘਾਂ ਦੇ ਉੱਪਰ ਇਤਬਾਰ ਕਰਦੇ ਨੇ। ਬਾਬਾ ਦੀਪ ਸਿੰਘ ਜੀ ਭਾਗ ਲਾ ਦਿੰਦੇ ਨੇ, ਕੁਲਾਂ ਦੀਆਂ ਕੁਲਾਂ ਨੂੰ ਤਾਰ ਦਿੰਦੇ ਨੇ, ਜਿਨ੍ਹਾਂ ਦਾ ਭਰੋਸਾ ਸ਼ਹੀਦ ਅਮਰ ਬਾਬਾ ਦੀਪ ਸਿੰਘ ਜੀਆਂ ਦੇ ਉੱਪਰ ਹੈ, ਜੋ ਚੌਪਹਿਰਾ ਸਾਹਿਬ ਦੇ ਵਿੱਚ ਹਾਜ਼ਰੀਆਂ ਭਰਦੇ ਨੇ। ਇਹ ਚੌਪਹਿਰਾ ਸਾਹਿਬ ਦੀਆਂ ਬਰਕਤਾਂ ਜਿਨ੍ਹਾਂ ਪਰਿਵਾਰਾਂ ਦੇ ਹਿੱਸੇ ਆਈਆਂ ਨੇ ਨਾ, ਉਹ ਜਾਣਦੇ ਨੇ ਕਿ ਇਹ ਬਰਕਤਾਂ ਕਿੰਨੀਆਂ ਮਹਾਨ ਤੇ ਕਿੰਨੀਆਂ ਵੱਡੀਆਂ ਨੇ। ਜਿਨ੍ਹਾਂ ਦੀ ਨਰਕ ਭਰੀ ਜ਼ਿੰਦਗੀ ਸਵਰਗ ਤੇ ਫੁੱਲਾਂ ਵਰਗੀ ਜ਼ਿੰਦਗੀ ਬਣੀ ਹੈ ਨਾ, ਉਹਨਾਂ ਨੂੰ ਪਤਾ ਹੈ ਕਿ ਪਾਠ ਵਿੱਚ ਹਾਜ਼ਰੀ ਭਰਨ ਦਾ ਮੁੱਲ ਕੀ ਹੈ, ਸੰਗਤ ਦੀ ਸੇਵਾ ਕਰਨ ਦਾ ਮੁੱਲ ਕੀ ਹੈ, ਗੁਰੂ ਦੇ ਦੁਆਰੇ ਜਾ ਕੇ ਝਾੜੂ ਫੇਰਨ ਦਾ ਮੁੱਲ ਕੀ ਹੈ, ਗੁਰੂ ਦੇ ਦੁਆਰੇ ਜਾ ਕੇ ਸੰਗਤ ਦੇ ਜੂਠੇ ਬਰਤਨਾਂ ਨੂੰ ਸਾਫ਼ ਕਰਨ ਦਾ ਮੁੱਲ ਕੀ ਹੈ। ਜਿਨ੍ਹਾਂ ਦੀਆਂ ਝੋਲੀਆਂ ਸ਼ਹੀਦ ਸਿੰਘ ਭਰਦੇ ਨੇ, ਜਿਨ੍ਹਾਂ ਦੇ ਜੀਵਨ ਬਦਲਦੇ ਨੇ, ਉਹਨਾਂ ਨੂੰ ਪਤਾ ਹੈ। ਸਭਨਾਂ ਦੇ ਉੱਪਰ ਸ਼ਹੀਦ ਸਿੰਘ ਅਸੀਸ ਬਖਸ਼ਦੇ ਨੇ, ਮਿਹਰ ਭਰਿਆ ਹੱਥ ਰੱਖਦੇ ਨੇ। ਬਸ ਲੋੜ ਹੈ ਬਾਣੀ ਨੂੰ ਪੜ੍ਹਨ ਦੀ, ਬਾਣੀ ਨੂੰ ਸੁਣਨ ਦੀ ਤੇ ਬਾਣੀ ਨੂੰ ਹਿਰਦੇ ਵਿੱਚ ਵਸਾਉਣ ਦੀ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਉੱਪਰ ਭਰੋਸਾ ਰੱਖਣ ਦੀ। ਫਿਰ ਸ਼ਹੀਦ ਸਿੰਘ ਪਾਵਨ ਬਾਣੀ ਕੁਲਾਂ ਦੀਆਂ ਕੁਲਾਂ ਤਾਰ ਦਿੰਦੀ ਹੈ ਜੀ।